ਗਰਮੀਆਂ ਨੇ ਦਸਤਕ ਦੇ ਦਿੱਤੀ ਹੈ ਤੇ ਇਸ ਦੇ ਲਈ ਹੁਣ ਤਿਆਰੀ ਹੋਣੀ ਵੀ ਸ਼ੁਰੂ ਹੋ ਗਈ ਹੈ। ਹਰ ਕੋਈ ਆਪਣੇ ਤਰੀਕੇ ਨਾਲ ਇਸ ਤੋਂ ਬਚਣ ਦੀ ਤਿਆਰੀ ਕਰ ਰਿਹਾ ਹੈ, ਪਰ ਅਸੀਂ ਤੁਹਾਨੂੰ ਆਸਾਨ ਜਿਹਾ ਤਰੀਕਾ ਦੱਸਣ ਜਾ ਰਹੇ ਹਾਂ ਗਰਮੀ ਤੋਂ ਬਚਣ ਦਾ। ਜੇ ਤੁਸੀਂ ਇਹ ਪੰਜ ਫੂਡ ਖਾਓਗੇ ਤਾਂ ਗਰਮੀ ਨੂੰ ਵੀ ਦੂਰ ਭਜਾਓਗੇ। ਇਹੀ ਨਹੀਂ, ਗਰਮੀ 'ਚ ਕਿਹੜੇ ਪੰਜ ਫੂਡ ਨਹੀਂ ਖਾਣੇ ਚਾਹੀਦੇ ਅਸੀਂ ਉਹ ਵੀ ਦੱਸਾਂਗੇ, ਪਰ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਪੰਜ ਫੂਡ ਖਾਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦਹੀਂ ਦੀ। ਜੀ ਹਾਂ, ਗਰਮੀਆਂ 'ਚ ਦਹੀਂ ਨੂੰ ਆਪਣਾ ਸਾਥੀ ਸਮਝੋ ਤੇ ਇਸ ਨੂੰ ਆਪਣੇ ਖਾਣੇ 'ਚ ਜ਼ਰੂਰ ਸ਼ਾਮਲ ਕਰੋ। The second food is shikanjvi. ਸੋ ਹੈ ਤਾਂ ਡਰਿੰਕ ਹੈ, ਬਸ ਇਸ ਦੇ ਬਾਰੇ ਇਹੀ ਕਿਹਾ ਜਾ ਸਕਦਾ ਹੈ ਕਿ ਰੈਡੀਮੇਡ ਡਰਿੰਕਸ ਦੀ ਬਜਾਏ ਇਸ ਨੂੰ ਅਜ਼ਮਾਓ ਤੇ ਗਰਮੀ ਨੂੰ ਦੂਰ ਭਜਾਓ। ਨੈਕਸਟ ਹੈ ਜੀ ਖੀਰਾ। ਤੁਰਦਾ ਫਿਰਦਾ ਪਾਣੀ ਦਾ ਟੈਂਕ ਹੈ ਖੀਰਾ। ਜੇ ਘਰੋਂ ਬਾਹਰ ਜਾਣ ਵੇਲੇ ਇਸ ਨੂੰ ਖਾ ਕੇ ਜਾਓਗੇ ਤਾਂ ਗਰਮੀ ਕੁਝ ਵਿਗਾੜ ਨਹੀਂ ਸਕਦੀ ਤੁਹਾਡਾ। ਤਰਬੂਜ਼, ਇੱਕ ਠੰਡਾ ਉੱਤੋਂ ਸਵਾਦ, ਹੋਰ ਕੀ ਚਾਹੀਦਾ ਜੀ। ਅਗਲਾ ਜੀ ਅੰਗੂਰ। ਅੰਗੂਰ ਖਾ ਕੇ ਵੀ ਤੁਸੀਂ ਗਰਮੀ ਨੂੰ ਦੂਰ ਭਜਾ ਸਕਦੇ ਹੋ। ਸੋ ਇਹ ਸੀ ਉਹ ਖਾਣੇ ਜੋ ਖਾਣੇ ਚਾਹੀਦੇ ਨੇ, ਤੇ ਹੁਣ ਉਹਨਾਂ ਦੀ ਗੱਲ ਕਰਦੇ ਹਾਂ ਜੋ ਦੂਰ ਭਜਾਣੇ ਚਾਹੀਦੇ ਨੇ। ਲਾਲ ਮਾਸ। ਜੀ ਹਾਂ, ਲਾਲ ਮਾਸ ਨੂੰ ਗਰਮੀਆਂ 'ਚ ਜਿੰਨਾ ਹੋ ਸਕੇ ਅਵੋਇਡ ਕਰੋ। ਤੇ ਇਸ ਤੋਂ ਬਾਅਦ ਆਉਂਦਾ ਹੈ ਮਸਾਲੇਦਾਰ ਖਾਣਾ। ਜੇ ਮਸਾਲੇਦਾਰ ਖਾਣਾ ਅਸੀਂ ਅਵੋਇਡ ਕਰਾਂਗੇ ਤਾਂ ਗਰਮੀ ਤੋਂ ਬਚ ਜਾਵਾਂਗੇ, ਜਲਨ ਜੋ ਹੁੰਦੀ ਹੈ, ਹੋਰ ਪ੍ਰੋਬਲਮਸ ਜਿਹੜੀਆਂ ਇਸ ਤੋਂ ਬਾਅਦ ਹੁੰਦੀਆਂ ਨੇ ਉਸ ਤੋਂ ਬਚਾਂਗੇ। ਫਾਸਟ ਫੂਡ, ਜੀ ਹਾਂ, ਜੋ ਸਭ ਦਾ ਚਹੇਤਾ ਹੈ, ਉਸ ਨੂੰ ਗਰਮੀ 'ਚ ਦੂਰ ਹੀ ਰੱਖੋਗੇ ਤਾਂ ਵਧੀਆ ਰਹੇਗਾ, ਸਿਹਤ ਵੀ ਚੰਗੀ ਰਹੇਗੀ। Next is cold drinks. ਨਾਮ ਤੋਂ ਤਾਂ ਬੜੀਆਂ ਠੰਡੀਆਂ ਹੁੰਦੀਆਂ ਨੇ, ਪਰ ਸਿਹਤ ਦਾ ਜਿੰਨਾ ਇਹਨਾਂ ਨੇ ਨੁਕਸਾਨ ਕਰਨਾ ਓਨਾ ਕਿਸੇ ਨੇ ਨਹੀਂ। ਸੋ ਕੋਲਡ ਡਰਿੰਕਸ ਦੀ ਬਜਾਏ ਤੁਹਾਨੂੰ ਸ਼ਿਕੰਜਵੀ ਦਾ ਆਪਸ਼ਨ ਦਿੱਤਾ ਹੈ, ਉਹ ਅਜ਼ਮਾਓ। ਤੇ ਨੈਕਸਟ is ਚਾਹ ਜਾਂ ਕਾਫੀ। ਗਰਮੀ ਦੇ ਵਿੱਚ ਜਿੰਨਾ ਹੋ ਸਕੇ ਇਸ ਤੋਂ ਅਵੋਇਡ ਕਰੋ, ਇਸ ਤੋਂ ਬਚੋ ਤੇ ਗਰਮੀ ਤੋਂ ਵੀ ਬਚਾਅ ਆਪਣੇ ਆਪ ਹੋ ਜਾਏਗਾ। ਫਿਲਹਾਲ ਇਹ ਸੀ ਜੀ ਉਹ ਪੰਜ ਫੂਡ ਜਿਹੜੇ ਖਾਣੇ ਚਾਹੀਦੇ ਆ ਤੇ ਉਹ ਪੰਜ ਜਿਹੜੇ ਨਹੀਂ ਖਾਣੇ ਚਾਹੀਦੇ ਗਰਮੀਆਂ ਦੇ ਵਿੱਚ। ਸੋ ਅਜ਼ਮਾਓ ਇਹਨਾਂ ਨੂੰ ਤੇ ਫਿਰ ਗਰਮੀ ਤੋਂ ਵੀ ਦੂਰ ਰਹੋਗੇ। ਫਿਲਹਾਲ ਇਹ ਸੀ ਸਪੋਕਸਮੈਨ ਟੀਵੀ ਦੀ ਖਾਸ ਪੇਸ਼ਕਸ਼। ਤੁਸੀਂ ਵੇਖਦੇ ਰਹੋ ਸਪੋਕਸਮੈਨ ਟੀਵੀ।